ਆਲੋਗ ਨੂੰ ਜਿਹੜਾ 파ੜਦੇ 파ੜਦੇ ਨਹੀਂ 파ੜ ਸ਼ਬਦ ਸਿੱਖ ਨਹੀਂ ਆ ਮੜੀ ਇਹ ਲੀਕੇਜ ਹੋਈ ਸੀ ਮੇਰੇ ਨਾਲ ਚੀਫ ਇੰਜੀਨੀਅਰ ਖੜੇ ਆ ਔਰ ਜਿਹੜਾ ਮੁੰਡਾ ਬਰਿੰਦਰ ਹੈ ਜਾਂ ਇਹਨਾਂ ਦੇ ਐਸ ਸੀ ਐਕਸ਼ਨ ਪੂਰੀ ਟੀਮਾਂ ਦੇ ਸਾਰੇ ਐਕਸਪਰਟ ਖੜੇ ਆ ਅਸੀਂ ਮੈਂ ਇੱਕ ਡਾਕਟਰ ਹੋਣ ਦੇ ਨਾਤੇ ਪਹਿਲਾਂ ਮੈਂ ਦੇਖਿਆ ਵੀ ਹੋਇਆ ਕਿਉਂ ਆ ਹੈ ਲੀਕੇਜ ਕਿਉਂ ਹੈ ਬਹੁਤ ਥੋੜੀ ਜਿਹੀ ਪਾਸਾ ਤੇ ਤਜ ਪਾਣੀ ਮਾੜਾ ਮਾੜਾ ਥੋੜ੍ਹਾ ਥੋੜ੍ਹਾ ਪਾਣੀ ਚੋਨਾ ਲਾਣ ਜੋ ਕਰਾ ਕੋਈ ਦਿੱਕਤ ਨਹੀਂ ਆ ਸੀ ਲੇਕਿਨ ਅਸੀਂ ਆ ਕੇ ਸਭ ਤੋਂ ਪਹਿਲਾਂ ਉਹਦੀ ਜੜ ਫੜੀ ਆ ਜਿਹਾ ਤੁਸੀਂ ਦੇਖ ਰਹੇ ਹੋ ਕੁਡਾ ਰੋਡ ਰੈਸ ਦੀ ਆ ਇਹ ਦੇਖ ਲਓ ਤੇ ਕੈਮਰਾਮ ਇਹਦੇ ਵਿੱਚ ਲੋਕਾਂ ਨੇ ਇੱਥੇ ਸਤਨਾਜਾ ਪਾਉਂਦੇ ਆ ਕੇ ਉਹਨਾਂ ਨੂੰ ਚਾਵਲ ਪਾਉਂਦੇ ਆ ਚੋਇਆਂ ਨੂੰ ਤੇ ਉਹ ਫਿਰ ਇੱਥੇ ਜਿਹੜੇ ਆ ਗਏ ਵੱਧ ਫੁੱਲ ਰਹੇ ਆ ਤੇ ਇਹਦਾ ਸਾਨੂੰ ਰੋਡੈਂਟਸ ਦਾ ਇਲਾਜ ਵੀ ਕਰਾਵਾਂਗੇ ਨਾਲ ਸੀ ਬਿਮਾਰੀ ਨੂੰ ਜੜੋਂ ਵੀ ਠੀਕ ਕਰਾਂਗੇ ਬਾਕੀ ਉਹ ਜਿਹੜਾ ਛੋਟੇ ਜਿਹੇ ਮਾਈਨਰ ਲੀਕ ਸੀ ਉਹਨਾਂ ਨੇ ਬੰਦ ਕਰ ਦਿੱਤੇ ਆਲਰੇਡੀ ਸੀਲ ਕਰ ਦਿੱਤੇ ਆ ਕੋਈ ਹੋਰ ਕਿਵੇਂ ਤੇ ਨਹੀਂ ਜਾਂਦੇ ਜਿਹੜੇ ਜੇ ਪ੍ਰੋਬਲੀ ਨਾਰ ਰਹਿੰਦੀ ਹੈ ਭਾਖੜ ਦੇ ਪਾਸੇ ਉਹਨਾਂ ਨੂੰ ਲਗਾਤਾਰ ਡਰਦਾ ਸੀ ਅਸੀਂ ਅਸੀਂ ਦੇਖੋ ਜੀ ਉਹਨਾਂ ਨੂੰ ਮੈਂ ਕਿਹਾ ਵੀ ਉਹ ਪੁਰਾਣਾ ਜਵਾਨਾ ਗਿਆ ਸਵੇਰੇ ਜਦੋਂ ਮੈਨੂੰ ਪਤਾ ਲੱਗਿਆ ਇਮੀਡੀਏਟਲੀ ਮੈਂ ਡਿਪਟੀ ਕਮਿਸ਼ਨਰ ਸਾ ਇਹਨਾਂ ਨੇ ਸਵੇਰੇ 6 ਵਜੇ ਹੋਇਆ ਤੇ ਮਸਾ 8 ਵਜੇ ਨੂੰ ਤਾਂ ਬੰਦ ਕਰਤਾ ਸੀ ਇਹਨਾਂ ਨੇ ਸਾਰਾ ਦਿਨ ਕੋਈ ਕੋਈ ਗੱਲ ਹੀ ਨਹੀਂ ਆਜੀ ਬਾਲੋ ਨਾਲ ਦੀ ਨਾਲ ਸਰ ਕੋਈ ਮੈਸੇਜ ਦਿਨਾ ਚਾਹੁੰਦੇ ਹਾਂ ਮੈਂ ਇੱਕ ਤਾਂ ਲੋਕਾਂ ਨੂੰ ਕਹਿੰਨਾ ਪੈਣ ਕਰਨ ਦੀ ਬਿਲਕੁਲ ਕੋਈ ਲੋੜ ਨਹੀਂ ਆ ਲੋਕਾਂ ਨੇ ਜੋ ਕਰਨਾ ਹੈ ਬਾਕੀ ਸਾਰਾ ਕੋਈ ਸਰਕਾਰ ਕਰੇਗੀ ਅਸੀਂ ਦੁਬਾਰਾ ਇਸ ਤਰ੍ਹਾਂ ਦੀ ਲੀਕੇਜ ਨਹੀਂ ਹੋਣ ਦੇਵਾਂਗੇ ਪਾੜ ਨਹੀਂ ਸੀਗਾ ਲੀਕੇਜ ਸੀ ਉਹ ਵੀ ਨਹੀਂ ਹੋਣ ਦੇਵਾਂਗੇ ਲੋਕਾਂ ਨੂੰ ਇੱਕੋ ਬੇਨਤੀ ਆ ਜੀ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਨਹਿਰ ਦੇ ਕੰਢਿਆਂ ਦੇ ਉੱਤੇ ਬੰਨੇ ਦੇ ਉੱਤੇ ਚੂਹਿਆਂ ਵਾਸਤੇ ਜਿਹੜਾ ਹੈਗਾ ਸਤਨਾਜਾ ਜਾਂ ਚਾਵਲ ਲਾਉਣਾ ਉਹਨਾਂ ਨੂੰ ਦਿਓ ਉਹ ਤੁਸੀਂ ਆਪਣੇ ਘਰ ਦੇ ਨੇੜੇ ਜਾ ਕਿਤੇ ਹੋਰ ਜਗ੍ਹਾ ਲੱਭ ਲੋ ਉਹਨਾਂ ਵਾਸਤੇ ਚੋਆ ਵਾਸਤੇ ਲੇਕਿਨ ਇੱਥੇ ਨਾ ਕਰੋ ਵੈਸੇ ਤਾਂ ਕਿਤੇ ਵੀ ਨਾ ਕਰੋ ਕਿਉਂਕਿ ਜਿਹੜੇ ਰੋਡ ਰੈਟਸ ਐ ਇਹਦੇ ਨਾਲ ਪਲੇਗ ਵਰਗੀਆਂ ਬਿਮਾਰੀਆਂ ਵੀ ਫੈਲਦੀਆਂ ਤੇ ਆਪਾਂ ਖੋਦੀ ਜਿਹੜੀ ਬਿਮਾਰੀ ਐ ਉਹ ਅਸੀਂ ਖੋਦੀ ਉਹਨੂੰ ਪੁਲ ਤੇ ਆ ਕੇ ਉਹਨਾਂ ਨੂੰ ਜਿਹੜਾ ਇੱਥੇ ਜੇ ਆਪਾਂ ਨੂੰ ਬਨੇ ਦੇ ਉੱਤੇ ਖੜਾ ਕੇ ਬਨੇ ਨੂੰ ਅੰਦਰੋਂ ਖੋਖਲਾ ਕਰ ਦਿੰਦਿਆਂ ਇਹ ਔਰ ਇਹੀ ਹੋਇਆ ਸੀਗਾ ਅਸੀਂ ਬਿਮਾਰੀ ਦੀ ਜੜ ਵੀ ਫੜ ਲਈ ਐ ਬੜੀ ਮੁਸ਼ਕਲ ਦੀ ਦਿਖਾਈ ਆ ਸਾਰੇ ਸਟਾਫ ਨੇ ਤੇ ਕੋਈ ਪੈਨੇ ਕਰਦੀ ਲੋੜ ਨਹੀਂ ਐ ਕੋਈ ਖਬਰਾਂ ਦੀ ਲੋੜ ਨਹੀਂ ਐ ਜਿਹੜੀ ਤੁਹਾਡੇ ਮੰਤਰੀ ਖੇਤਾਂ ਦਾ ਜਾਂ ਕਿਸਾਨ ਕੋਈ ਨੁਕਸਾਨ ਨਹੀਂ ਹੋਇਆ ਸਿਰਫ ਜਿਹੜਾ ਤੁਹਾਨੂੰ ਪਤਾ ਕਿ ਫਸਲ ਵੱਡੀ ਹੋਈ ਆ ਤਿੰਨ ਚਾਰ ਅਜੇ ਪਾਣੀ ਚੱਲਣੇ ਨਹੀਂ ਦਿੱਤਾ ਤਾਂ ਇਹ ਸਵੇਰੇ ਜਨਾਂ ਦੇ ਮੁੰਡੇ ਨੇ ਆਂਦੇਸਾਰ ਦੇਖਿਆ ਨਾਲ ਦੀ ਵਾਲ ਉਹਨੇ ਅਲਰਟ ਕੀਤਾ ਸਾਰਾ ਸਟਾਫ ਪਹੁੰਚ ਗਿਆ ਸੀਲ ਕਰ ਚੁੱਕੇ ਆ ਜੀ ਅਸੀਂ ਉਹਨੂੰ ਬੰਦ ਕਰ ਚੁੱਕੇ ਆ